ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਬਾਈ ਜੀ, ਅੱਜ ਸਾਡੇ ਪਿੰਡ ਅਮਲਾਂ ਸਿੰਘ ਵਾਲੇ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਬਾਈ, ਬਹੁਤ ਵੱਡੀ, ਕਿਉਂਕਿ ਸਾਡੇ ਪਿੰਡ ਵਿੱਚ ਸਾਡੇ ਪਿੰਡ ਦੇ ਬੱਚੇ ਨੇ, ਮਾਣ ਆ ਸਾਡੇ ਪਿੰਡ ਦਾ, ਹੈ ਨਾ, ਤੇ ਬਹੁਤ ਪਿੰਡ ਦਾ ਨਾਂ ਰੋਸ਼ਨ ਕੀਤਾ ਗਾ। ਤੁਸੀਂ ਐਂ ਮੰਨ ਲਓ ਵੀ ਦੋ ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਪਿੰਡ ਦਾ ਇਹ ਬੱਚਾ ਗੁਰਵੀਰ ਸਿੰਘ ਤੇ ਆਵਾਜ਼ ਪੰਜਾਬ ਦੀ, ਸੌਰੀ, ਛੋਟਾ ਚੈਂਪ, ਹਾਂ, ਵੌਇਸ ਆਫ ਪੰਜਾਬ ਵਿੱਚੋਂ। ਤੇ ਆਪਣਾ ਬਾਈ, ਮਤਲਬ ਉਹਨਾਂ ਦੇ ਉਸਤਾਦ ਜੀ ਵੀ ਬੈਠੇ ਨੇ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੇ ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ। ਤੇ ਬਾਈ ਜੀ, ਆਪਣਾ ਜਿਹੜਾ ਗੁਰਵੀਰ ਸਿੰਘ ਆ ਵੀ ਮਤਲਬ ਤੁਹਾਡੇ ਕੋਲੇ ਸਿੱਖਿਆ ਲੈਂਦਾ ਗਾ, ਕਿੰਨਾ ਟਾਈਮ ਹੋ ਗਿਆ ਤੁਹਾਡੇ ਕੋਲ?
ਇਹਨੂੰ, ਗੁਰਵੀਰ ਨੂੰ ਮੇਰੇ ਕੋਲ ਸਿੱਖਦੇ 3 ਤੋਂ 4 ਸਾਲ ਹੋ ਗਏ।
ਠੀਕ ਹੈ ਜੀ।
ਤੇ ਵੌਇਸ ਆਫ ਪੰਜਾਬ ਸੀਜ਼ਨ 10 'ਚ ਇਹ ਪਰਫਾਰਮੈਂਸ ਕਰਕੇ ਆਇਆ ਹੁਣ।
ਠੀਕ ਹੈ ਜੀ।
ਤੇ ਵਧੀਆ ਲੈਵਲ ਤੇ ਮਾਲਕ ਦੀ ਮਿਹਰ ਨਾਲ ਇਹਦਾ ਸਹੀ ਚੱਲਿਆ ਹੁਣ ਤੱਕ ਤੇ ਰਿਸ਼ਤਿਆਂ ਵਾਲੇ ਰਾਊਂਡ ਤੱਕ ਇਹ ਪਹੁੰਚਿਆ ਹੋਇਆ, ਇਹ ਤੋਂ ਬਾਅਦ ਰਿਸ਼ਤਿਆਂ ਵਾਲਾ ਰਾਊਂਡ ਹੋਣਾ ਹੈ।
ਠੀਕ ਆ। ਠੀਕ ਹੈ ਜੀ। ਤੇ ਇਹਦਾ ਆਪਾਂ ਨੂੰ ਹੁਣ ਬਸ ਕਹਿਣ ਦੀ ਲੋੜ ਹੀ ਨਹੀਂ ਬੱਚੇ ਦੀ ਆਵਾਜ਼ ਬਾਰੇ ਤਾਂ।
ਬਿਲਕੁਲ।
ਤੇ ਆਪਣੇ ਦਰਸ਼ਕ ਤੁਹਾਡੇ ਕੋਲ ਕੁਛ ਸੁਣਨਾ ਚਾਹੁੰਦੇ ਨੇ, ਕੁਛ ਮਤਲਬ ਪੁੱਤ ਸੁਣਾਵੋਗੇ?
ਸੁਣਾ ਪੁੱਤ।
ਹਾਂ, ਉਹੀ ਸੁਣਾ ਦਿਓ, ਰਾਂਝੇ ਦਾ ਪ੍ਰਿੰਸ।
ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ।
ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ। ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ। ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਝਿੜਕਾਂ ਮਾਰ ਕੇ ਦੇਈਂ ਨਾ ਮਾਰ ਢੋਲਾ। ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ।
ਲੈ ਬਾਈ ਜੀ, ਤੁਸੀਂ ਆਵਾਜ਼ ਦੇਖੋ ਬੱਚੇ ਦੀ, ਹੈ ਨਾ। ਇਹੋ ਜਿਹੀ ਵੀਡੀਓ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ, ਹੈ ਨਾ, ਬੱਚਿਆਂ ਨੂੰ ਮਤਲਬ ਹੌਸਲਾ ਹੋਵੇ। ਸਾਡੇ ਨਾਲ ਸਾਡਾ ਭਰਾ ਰਾਜੂ ਵੀ ਆ, ਬਾਬਾ ਦੀਪ ਸਿੰਘ ਸਪੋਰਟਸ ਕਲੱਬ ਵੱਲੋਂ ਇਹਨਾਂ ਨੇ ਵੀ ਬੱਚੇ ਦਾ ਮਾਣ ਸਨਮਾਨ ਕਰਿਆ। ਤੇ ਬਾਈ, ਇਹੋ ਜਿਹੀਆਂ ਵੀਡੀਓ ਸ਼ੇਅਰ ਕਰਕੇ ਤੁਸੀਂ ਬੱਚਿਆਂ ਦਾ ਮਾਣ ਸਨਮਾਨ ਵਧਾਓ। ਦੋ ਬੱਚੇ ਇਹਨਾਂ ਨੂੰ ਦੇਖ ਕੇ ਹੋਰ ਸਿੱਖਿਆ ਲੈਣਗੇ, ਹੈ ਨਾ। ਜਿਵੇਂ ਅੱਜ ਕੱਲ੍ਹ ਨੌਜਵਾਨੀ ਪੀੜ੍ਹੀ ਨਸ਼ਿਆਂ ਵੱਲ ਜ਼ਿਆਦਾ ਜਾਂਦੀ ਆ, ਜੇ ਆਪਾਂ ਇੱਧਰ ਲਾਵਾਂਗੇ ਬੱਚਿਆਂ ਨੂੰ ਤੇ ਮਤਲਬ ਬਹੁਤ, ਹੈ ਨਾ, ਵਧੀਆ ਗੱਲ ਹੁੰਦੀ ਹੈਗੀ।
ਇੱਕ ਸਾਰਿਆਂ ਨੂੰ ਲਾਸਟ ਤੇ ਬੇਨਤੀ ਕਰੀਏ, ਸੀਤਲ ਮਿਊਜ਼ਿਕ ਅਕੈਡਮੀ ਸ਼ੇਰਪੁਰ, ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ। ਦਿਲਸ਼ਾਦ ਖਾਨ ਮੈਂ ਉਹਨਾਂ ਦਾ, 7844086000, 7844086000। ਤੇ ਸੀਤਲ ਮਿਊਜ਼ਿਕ ਅਕੈਡਮੀ ਸ਼ੇਰਪੁਰ, ਜਿਹਨੇ ਆਪਦੇ ਕਿਸੇ ਨੇ ਵੀ, ਜਿਹਦੇ ਮਨ 'ਚ ਹੈਗਾ ਆ ਮਿਊਜ਼ਿਕ ਨੂੰ ਲੈ ਕੇ ਅੱਗੇ ਆਉਣ ਦਾ ਸੁਪਨਾ, ਤਾਂ ਸਾਡੇ ਨਾਲ ਜ਼ਰੂਰ ਰਾਬਤਾ ਕਰੇ। ਮਿਹਰਬਾਨੀ।
ਠੀਕ, ਧੰਨਵਾਦ। ਸਾਡੇ ਰਾਜੂ ਸਾਹਿਬ ਜੀ, ਇਹ ਵੀ ਦੋ ਸ਼ਬਦ ਬੋਲਣਗੇ।
ਸਾਡੇ ਅੱਜ ਆਪਣਾ ਪਿੰਡ ਦੇ ਵਿੱਚ ਨਾ ਗੁਰਵੀਰ ਨੇ, ਛੋਟਾ ਭਰਾ ਆਪਣਾ, ਜਿਹਨੇ ਐਡਾ ਵੱਡਾ ਆਪਣਾ, ਹੈ ਨਾ, ਨਾਮ ਕਰਿਆ ਗਾ ਰੋਸ਼ਨ ਆਪਣੇ ਪਿੰਡ ਨੂੰ। ਬਾਈ ਜੀ, ਬਹੁਤ ਘੱਟ, ਹੈ ਨਾ, ਤੁਹਾਨੂੰ ਪਤਾ ਹੀ ਆ। ਅਸੀਂ ਖੇਡਣ ਵਗ ਗਏ ਇੱਧਰ ਹਰਿਆਣੇ ਸਾਈਡ ਤੇ, ਅਸੀਂ ਉਹਨਾਂ ਨੂੰ ਆਖਿਆ, ਬਾਈ ਜੀ ਐਂਟਰੀ ਕਰਾਉਣ, ਕਹਿੰਦੇ ਕਿਹੜਾ ਪਿੰਡ ਆ? ਅਸੀਂ ਕਿਹਾ ਬਾਈ ਅਮਲਾ ਸਿੰਘ ਆ। ਕਹਿੰਦੇ ਕਿੱਥੇ ਗਾ? ਜੇ ਅੱਜ ਆਪਣੇ ਇਹੋ ਜਿਹੇ ਭਰਾ ਆਪਣੇ ਨਾਲ ਉੱਠਦੇ ਆ ਨਾ, ਤਾਂ ਫਿਰ ਅਗਲਾ ਆਪ ਹੀ ਕਹਿੰਦਾ ਬਈ ਗੁਰਵੀਰ ਦੇ ਪਿੰਡੋਂ, ਬਿਲਕੁਲ। ਤਾਂ ਫਲਾਨੇ ਕਬੱਡੀ ਖਿਡਾਰੀ ਦੇ ਪਿੰਡੋਂ, ਰਾਜੂ ਹੁਣਾਂ ਦੇ ਪਿੰਡੋਂ। ਤੇ ਆਪਾਂ ਬਾਈ ਜੀ ਬੱਚੇ ਦਾ ਬਹੁਤ ਸਾਥ ਦੇਣਾ ਸਾਰਿਆਂ ਨੇ। ਬਹੁਤ ਬਹੁਤ ਧੰਨਵਾਦ ਬਾਈ ਸ਼ੀਤਲ ਅਕੈਡਮੀ ਸ਼ੇਰਪੁਰ ਵਾਲਿਆਂ ਦਾ, ਹੈ ਨਾ, ਸਾਰੇ ਪਿੰਡ ਨੇ ਅੱਜ ਬਹੁਤ ਵੱਡਾ ਸਹਿਯੋਗ ਦਿੱਤਾ, ਬਹੁਤ ਬਹੁਤ ਧੰਨਵਾਦ। ਛੋਟਾ ਭਰਾ ਆਪਣਾ ਇਹ ਅੱਗੇ ਵੱਡੇ ਲੈਵਲ ਤੇ ਜਾਊਗਾ, ਪਰਮਾਤਮਾ ਮਿਹਰ ਕਰੇ।
ਲੈ ਪੁੱਤ, ਇੱਕ ਹੋਰ ਸੁਣਾ ਦਿਓ, ਰਾਂਝੇ ਦਾ ਪ੍ਰਿੰਸੀਪਲ, ਬਸ ਸਿਰਫ ਦੋ।
ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦਿਓ ਇਹਨੂੰ ਬਸ ਮਾਫ ਇੱਕ ਵਾਰ ਜੀ। ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ। ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਾੜਾ ਕੱਟਿਓ ਨਾ ਕਾਲਜ ਚੋਂ ਨਾ। ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ।
ਲਓ ਜੀ, ਬਹੁਤ ਬਹੁਤ ਧੰਨਵਾਦ ਸਰ, thank you ਤੁਹਾਡਾ ਵੀ, ਸ਼ੁਕਰੀਆ ਜੀ। ਆ ਦੇਖੋ ਜੀ, ਸਾਡੇ ਪਿੰਡ ਦੇ ਵਿੱਚ ਹੁਣ ਤੁਸੀਂ ਐਂ ਮੰਨ ਲਓ ਵੀ ਸਾਰਾ ਪਿੰਡ ਬਹੁਤ ਸਪੋਰਟ ਕਰਦਾ ਤੇ ਵਧਾਈਆਂ ਦੇਣ ਵਾਸਤੇ ਪਹੁੰਚੇ ਜੀ ਸਾਰਾ ਪਿੰਡ ਹੀ ਆ। ਠੀਕ ਹੈ ਜੀ। ਤੇ ਆਹ ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਨੇ ਗੱਲਬਾਤ ਕਰੀ। ਸਤਿ ਸ਼੍ਰੀ ਅਕਾਲ ਜੀ। ਤੇ ਬਾਈ ਜੀ, ਅੱਜ ਤੁਹਾਨੂੰ ਕਿਵੇਂ ਫੀਲ ਹੁੰਦਾ ਹੈਗਾ ਤੁਹਾਡਾ ਬੱਚਾ ਮਤਲਬ?
ਬਹੁਤ ਵਧੀਆ ਜੀ। ਜਿਹੜਾ ਅਸੀਂ ਪੂਰੀ ਜ਼ਿੰਦਗੀ 'ਚ ਨਹੀਂ ਕਰ ਸਕੇ, ਸਾਡੇ ਬੱਚੇ ਨੇ ਕਰਿਆ।
ਬੱਚੇ ਨੇ ਕਰਿਆ, ਬਿਲਕੁਲ। ਆਪਣੇ ਪਿੰਡ ਦਾ ਨਾਮ ਵੀਰੇ ਕੋਨੇ ਕੋਨੇ 'ਚ ਚਮਕਾਉਣਾ ਇੱਕ ਦਿਨ, ਹੈ ਨਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਹੈ, ਸ਼ੁਕਰ ਹੈ ਪਰਮਾਤਮਾ ਦਾ।
ਲੈ ਬਾਈ ਜੀ, ਵੀਡੀਓ ਕਰ ਦਿਓ ਸ਼ੇਅਰ, ਦਿਓ ਪੁੱਤਰ ਨੂੰ ਆਪਣੇ ਨੂੰ ਵਧਾਈਆਂ। ਠੀਕ ਆ ਪੁੱਤ, ਬਾਈ, ਸਤਿ ਸ਼੍ਰੀ ਅਕਾਲ।